ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ ਆਪ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ, ਸੰਗਤਾਂ ਦਰਸ਼ਨ ਕਰਨ ਵਾਸਤੇ ਆ ਰਹੀਆਂ ਨੇ। ਯਥਾ ਸ਼ਕਤ ਜਿੰਨੀ ਜਿੰਨੀ ਕਿਸੇ ਦੀ ਸ਼ਰਧਾ ਹੈ ਭੇਟਾ ਕਰੀ ਜਾਂਦੇ ਨੇ ਤੇ ਚਰਨਾਂ ਦੇ ਵਿੱਚ ਮਾਇਆ ਅਰਪਣ ਕਰੀ ਜਾਂਦੇ ਨੇ। ਤੇ ਕਰਦੇ ਕਰਦੇ ਇੱਕ ਬੰਦਾ ਆਇਆ, ਬਹੁਤ ਵੱਡੀ ਰਕਮ ਉਸ ਨੇ ਮਹਾਂਪੁਰਸ਼ਾਂ ਦੇ ਚਰਨਾਂ 'ਚ ਮੱਥਾ ਟੇਕਿਆ। ਆਪਨੇ ਕੋਈ ਨੋਟਿਸ ਨਹੀਂ ਲਿਆ, ਦੇਖੀ ਨਹੀਂ ਹੈ, ਚੁੱਪ ਕਰੀ ਜਿਵੇਂ ਜਿਵੇਂ ਪਹਿਲਾਂ ਬੈਠੇ ਸੀ, ਨਾ ਉਸ ਨੂੰ ਬੁਲਾਇਆ ਨਾ ਉਹਦੇ ਨਾਲ ਬਚਨ ਕੀਤੇ। ਤੇ ਉਹ ਦੇਖਦਾ ਵੀ ਇਹ ਦੋ ਦੋ ਚਾਰ ਚਾਰ ਰੁਪਈਏ, ਇੱਕ ਇੱਕ ਰੁਪਈਆ, ਦੋ ਦੋ ਰੁਪਈਏ ਪੈਸੇ ਮੱਥੇ ਟੇਕਦੇ ਨੇ, ਤੇ ਮੈਂ ਤਾਂ ਹਜ਼ਾਰਾਂ ਦੀ ਤਾਦਾਦ 'ਚ ਰੁਪਈਏ ਮੱਥੇ ਟੇਕੇ ਨੇ, ਮੇਰੇ ਨਾਲ ਤਾਂ ਮਹਾਰਾਜ ਮਹਾਂਪੁਰਸ਼ ਜ਼ਰੂਰ ਬਚਨ ਕਰਨਗੇ, ਗੱਲ ਕਰਨਗੇ। ਸੋ ਲੇਕਿਨ ਮਹਾਂਪੁਰਸ਼ਾਂ ਨੇ ਕੋਈ ਗੱਲ ਨਾ ਕਰੀ। ਬਹੁਤ ਜਦ ਮਨ 'ਚ ਉਹਦੇ ਖਿਆਲ ਪੈਦਾ ਹੋਇਆ, ਉਸ ਵੇਲੇ ਮਹਾਂਪੁਰਸ਼ਾਂ ਨੇ ਧਿਆਨ ਕਰਿਆ, ਕਹਿੰਦੇ ਕੀ ਕਲਪਨਾ ਕਰੀ ਜਾਂਦਾ ਪ੍ਰੇਮੀਆਂ, ਕੀ ਕਲਪਨਾ ਕਰੀ ਜਾਂਦਾ ਬੈਠਾ, ਇਹ ਪੈਸੇ ਦੀ ਕਰਦਾ। ਜੋੜਾ ਪਾਈ ਬੈਠੇ ਸੀ, ਨੋਕ ਦੇ ਨਾਲ ਉਹ ਨੋਟਾਂ ਦੀਆਂ ਜਿਹੜੀਆਂ ਥਈਆਂ ਸੀ ਉਹਨੇ ਚੱਕ ਕੇ ਪਰੇ ਨੂੰ ਕਰ ਦਿੱਤੀਆਂ। ਕਹਿੰਦੇ ਚੱਕ ਲੈ ਇਹਨੂੰ, ਮੈਂ ਨਹੀਂ ਚੱਕਣਾ ਹੈ, ਗਿਣਤੀ ਗਿਣੀ ਜਾਂਦਾ, ਅਸੀਂ ਕੀ ਲੈਣਾ ਤੇਰੇ ਪੈਸਿਆਂ ਤੋਂ, ਕਰਨਾ ਕੀ ਹੈ ਅਸੀਂ। ਸੰਤਾਂ ਨੂੰ ਤਾਂ ਕੰਮ ਛਿੜਦਾ, ਵਾਧੂ ਦਾ ਕੰਮ ਹੁੰਦਾ ਹੈ। ਮਾਇਆ ਆਉਂਦੀ ਹੈ, ਮਾਇਆ ਨੂੰ ਸਫਲ ਕਰਨ ਵਾਸਤੇ ਫੁਰਨਾ ਪੈਦਾ ਹੁੰਦਾ ਹੈ, ਫੁਰਨਾ ਕਰਕੇ ਫੇਰ ਉਹਦੇ ਮਗਰ ਲੱਗਦੇ ਨੇ। ਕਿੰਨਾ ਸਮਾਂ ਭਜਨ ਦਾ ਇਹਨਾਂ ਗੱਲਾਂ ਤੇ ਲੱਗ ਜਾਂਦਾ। ਜਿਹੜੇ ਵਿਰਕਤ ਸਾਧੂ ਨੇ, ਪ੍ਰਵਿਰਤੀ ਵਿੱਚ ਨਹੀਂ ਹੈ, ਨਿਰਵਿਰਤੀ 'ਚ ਰਹਿੰਦੇ ਨੇ, ਉਹ ਜਿੱਥੇ ਜਾ ਕੇ ਜੀ ਕਰਿਆ ਹੱਥ ਕਰ ਦਿੱਤੇ, ਪ੍ਰਸ਼ਾਦਾ ਹੱਥ ਤੇ ਰੱਖ ਦਿੱਤਾ, ਉਹ ਛਕਦੇ ਆ। ਬਸਤਰ ਜੇ ਹੈਗੇ ਕਿਸੇ ਨੇ ਬਸਤਰ ਦੇ ਤੇ ਗਾਹਾਂ ਲੈਣਾ ਹੀ ਨਹੀਂ ਵੀ ਕਿਹੜਾ ਬੋਝ ਚੱਕੀ ਫਿਰੇ, ਨਾ ਕੋਈ ਖਜ਼ਾਨਾ ਘਰ ਬਣਾਇਆ ਨਾ ਕੋਈ ਡੇਰਾ ਬਣਾਇਆ, ਇਸ ਤਰ੍ਹਾਂ ਹੀ ਤੁਰੇ ਰਹਿੰਦੇ। ਉਹ ਨਿਰਵਿਰਤੀ ਪੱਖ ਦੇ ਹੁੰਦੇ ਨੇ, ਪ੍ਰਵਿਰਤੀ ਪੱਖ ਦੇ ਹੁੰਦੇ ਨੇ, ਜਿਨ੍ਹਾਂ ਦੇ ਮਨਾਂ 'ਚ ਹੁੰਦਾ ਵੀ ਸੰਸਾਰ ਦਾ ਕੋਈ ਭਲਾ ਹੋ ਜਾਵੇ, ਕੋਈ ਐਸਾ ਸਾਧਨ ਬਣ ਜਾਵੇ ਜਿੱਥੇ ਸੰਸਾਰ ਆ ਕੇ ਆਪਣੀ ਆਤਮਿਕ ਸ਼ਾਂਤੀ ਵਾਸਤੇ ਇਕੱਠਾ ਹੋਵੇ, ਕੋਈ ਰਸਤਾ ਲੱਭੇ, ਭੁੱਖੇ ਨੂੰ ਪ੍ਰਸ਼ਾਦਾ ਮਿਲੇ, ਲੋੜਵੰਦ ਨੂੰ ਕੱਪੜਾ ਮਿਲੇ, ਹੋਰ ਦਵਾਈ ਮਿਲੇ ਬਿਮਾਰ ਨੂੰ, ਜਿਹੜਾ ਨਹੀਂ ਲੈ ਸਕਦਾ ਉਹਦੀ ਵੀ ਸੇਵਾ ਹੋ ਜਾਵੇ। ਸੋ ਇਹ ਵਾਧੂ ਦਾ ਕੰਮ ਹੋਇਆ ਕਰਦਾ, ਸੰਤਾਂ ਦਾ ਕੰਮ ਨਹੀਂ ਹੈ ਇਹ ਕਰਨਾ। ਲੇਕਿਨ ਸੰਤ ਕਿਉਂਕਿ ਜਬ ਲਗ ਦੁਨੀਆ ਰਹੀਏ ਨਾਨਕ ਕੁਛ ਸੁਣੀਏ ਕੁਛ ਕਹੀਏ, ਕੁਛ ਸੁਣਾਉਣਾ ਪੈਂਦਾ, ਕੁਛ ਕਹਿਣਾ ਪੈਂਦਾ, ਕੁਛ ਕਰਨਾ ਪੈਂਦਾ। ਤੇ ਇਹਨੂੰ ਅਕਾਲ ਪੁਰਖ ਦੀ ਸੇਵਾ ਕਹਿੰਦੇ ਨੇ। ਅਕਾਲ ਪੁਰਖ ਦਾ ਰੂਪ ਰੰਗ ਰੇ ਭੇਖ ਤਾਂ ਕੋਈ ਨਹੀਂ, ਪਰ ਸੰਸਾਰ ਦੇ ਵਿੱਚ ਹੈ। ਉਹ ਸੰਸਾਰ ਦੀ ਸੇਵਾ 'ਚ ਲੱਗ ਜਾਂਦੇ ਆ, ਕਿਉਂਕਿ ਗੁਰੂ ਘਰ ਦੇ ਅੰਦਰ ਸੇਵਾ ਪ੍ਰਵਾਨ ਹੈ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ, ਕਹੋ ਨਾਨਕ ਬਹੁ ਲੜਾਈ।
ਸੋ ਇਸ ਤਰ੍ਹਾਂ ਦੇ ਨਾਲ ਕਹਿਣ ਲੱਗੇ, ਪ੍ਰੇਮੀਆਂ ਅਸੀਂ ਤੇਰੇ ਪੈਸੇ ਕੀ ਕਰਨੇ ਨੇ, ਇੰਨੇ ਗੰਦੇ ਪੈਸੇ, ਇਹਨਾਂ ਨੂੰ ਹੀ ਕਮਾਈ, ਕੱਪੜੇ ਮੈਲੇ ਨੇ ਉਹਦੇ ਪਾਏ ਹੋਏ, ਫਟੀ ਹੋਈ ਚੁੰਨੀ ਉੱਤੇ ਚਾਦਰ ਲਈ ਹੋਈ ਹੈ ਤੇ ਧੂੜ ਉਹਦੇ ਮੁਖ ਤੇ ਪਈ ਹੋਈ ਹੈ, ਦੂਰ ਖੜੀ ਹੈ, ਗਿਣਤੀਆਂ ਗਿਣਦੀ ਹੈ ਵੀ ਇਹ ਤਾਂ ਸੰਗਤ ਬਹੁਤ ਸੋਹਣੇ ਕੱਪੜੇ ਪਾਈ ਬੈਠੀ ਹੈ, ਮਹਾਂਪੁਰਸ਼ ਬੜੇ ਸੁਥਰੇ ਥਾਂ ਬੈਠੇ ਨੇ, ਤੇ ਜੇ ਮੈਂ ਪੈਰ ਰੱਖਦਾ ਤਾਂ ਮੈਲਾ ਹੋ ਜੂ। ਮਨ 'ਚ ਗਿਣਤੀਆਂ ਗਿਣਦੀ ਹੈ। ਤੇ ਬਾਬਾ ਜੀ ਕਹਿਣ ਲੱਗੇ, ਉਹ ਮਾਤਾ ਨੂੰ ਉਰੇ ਲਿਆਓ। ਸੇਵਾਦਾਰ ਨੇ ਕਿਹਾ, ਮਾਤਾ ਤੈਨੂੰ ਮਹਾਂਪੁਰਸ਼ ਬੁਲਾਉਂਦੇ ਆ, ਅੱਗੇ ਚੱਲ। ਅੱਗੇ ਚਲੀ ਗਈ, ਮਨ ਨਮਸਕਾਰ ਕਰੀ, ਸਾਹਮਣੇ ਖੜੀ ਹੋ ਗਈ। ਇੱਕ ਮੈਲੀ ਜਿਹੀ ਲੀਰ ਕੱਢੀ, ਉਹਨੂੰ ਛੇ ਸੱਤ ਗੱਠਾਂ ਦਿੱਤੀਆਂ ਹੋਈਆਂ, ਹੌਲੀ ਹੌਲੀ ਖੋਲ੍ਹਣੀਆਂ ਸ਼ੁਰੂ ਕਰ ਲਈਆਂ, ਘੁੱਟ ਕੇ ਦਿੱਤੀਆਂ ਹੋਈਆਂ ਗੱਠਾਂ ਸੀ। ਕੁਝ ਸਮਾਂ ਲੱਗਿਆ, ਸਾਰੀ ਸੰਗਤ ਦੇਖਦੀ ਆ ਵੀ ਮਾਈ ਕੀ ਕੱਢੂ, ਇਹਦੇ 'ਚ ਮੋਹਰਾਂ ਰੱਖੀਆਂ ਹੋਈਆਂ ਨੇ, ਇੰਨੀਆਂ ਘੁੱਟ ਕੇ ਗੱਠਾਂ ਦਿੱਤੀਆਂ। ਖਿਆਲ ਆਇਆ ਵੀ ਪੰਜ ਸੱਤ ਮੋਹਰਾਂ ਤਾਂ ਜ਼ਰੂਰ ਹੋਣਗੀਆਂ। ਉਸ ਵੇਲੇ ਮਾਈ ਨੇ ਕੀ ਕਰਿਆ, ਤਾਂਬੇ ਦੇ ਪੰਜ ਪੈਸੇ ਨਿਕਲੇ ਵਿੱਚੋਂ। ਜਦੋਂ ਮਾਈ ਨੇ ਕੱਢ ਲਏ, ਉਸ ਵੇਲੇ ਬਾਬਾ ਜੀ ਨੇ ਐਂ ਹੱਥ ਕਰਤਾ, ਕਹਿੰਦੇ ਲਿਆ ਮਾਈ ਲਿਆ, ਹੱਥ 'ਚ ਰੱਖ ਲਏ। ਕਦੇ ਐਸ ਹੱਥ 'ਚ ਰੱਖਦੇ ਨੇ, ਬਚਨ ਕਰੀ ਜਾਂਦੇ ਨੇ, ਫੇਰ ਇੱਧਰ ਕਰ ਲੈਂਦੇ ਨੇ। ਉਹਦੇ ਮਨ ਵਿੱਚ ਖਿਆਲ ਆਇਆ ਉਸ ਪ੍ਰੇਮੀ ਦੇ, ਕਹਿੰਦਾ ਦੇਖੋ ਬਾਬਿਆਂ ਦਾ ਵੀ ਇਨਸਾਫ ਨਹੀਂ ਹੈ, ਮੈਂ ਇੰਨੇ ਪੈਸੇ ਵੀ ਮੱਥਾ ਟੇਕਿਆ ਤੇ ਮੈਨੂੰ ਤਾਂ ਗਿਣਿਆ ਕੱਖ ਨਹੀਂ ਹੈ, ਤੇ ਇਹ ਪੰਜ ਪੈਸੇ ਨੂੰ ਚੱਕੀ ਫਿਰਦੇ ਨੇ, ਕਦੇ ਇਹ ਹੱਥ 'ਚ ਕਦੇ ਇਹ ਹੱਥ 'ਚ। ਬਾਬਾ ਜੀ ਨੇ, ਕਿਉਂਕਿ ਅੰਤਰਜਾਮੀ ਸੀ, ਸੁਤੇ ਅੰਤਰਜਾਮੀ ਸੀ ਬਾਬਾ ਕਰਮ ਸਿੰਘ ਜੀ ਮਹਾਰਾਜ, ਇਹਨਾਂ ਨੂੰ ਹਜੂਰ ਕਹਿੰਦੇ ਹੁੰਦੇ ਸੀ। ਤੇ ਆਪ ਨੇ ਉਸੇ ਵੇਲੇ ਬਚਨ ਕਿਹਾ, ਕਹਿੰਦੇ ਕੀ ਗਿਣਤੀਆਂ ਕਰਦਾ, ਐ ਪੈਸੇ ਦੇ ਨਾਲ ਤੂੰ ਮੁਕਾਬਲਾ ਕਰ ਸਕਦਾ, ਤੂੰ ਰਿਸ਼ਵਤ ਲਿਆਇਆ ਪ੍ਰੇਮੀਆਂ, ਰਿਸ਼ਵਤ ਲੈ ਕੇ ਸਾਡੇ ਕੋਲ ਪੈਸੇ ਲਿਆਇਆ, ਤੇ ਫੇਰ ਇਹਦਾ ਲੋਹੇ ਦੇ ਚਣੇ ਨੇ, ਜੇ ਸੰਤਾਂ ਦੇ ਸੰਤਾਂ ਨੂੰ ਮੈਂ ਖਿਲਾ ਤੇ ਹਜਮ ਕਿਵੇਂ ਕਰਨਗੇ, ਇਹ ਪੈਸੇ ਲੈ ਜਾ ਆਪਣੇ, ਸਾਨੂੰ ਲੋੜ ਨਹੀਂ ਹੈ। ਐ ਮਾਈ, ਮਾਈ ਦੱਸ ਪੰਜ ਪੈਸੇ ਕਿਵੇਂ ਜੋੜਿਆ। ਖੜੀ ਹੋ ਗਈ ਮਾਈ, ਬੋਲਿਆ ਨਹੀਂ ਜਾਂਦਾ, ਭਾਵ ਵਿੱਚ ਆ ਗਈ ਵੀ ਮਹਾਂਪੁਰਸ਼ਾਂ ਨੇ ਮੇਰੇ ਪੰਜ ਪੈਸਿਆਂ ਦੀ ਕਦਰ ਕਰ ਦਿੱਤੀ। ਕਹਿੰਦੀ ਬਾਬਾ ਜੀ ਤੁਸੀਂ ਜਾਣੇ ਜਾਣੋ। ਕਹਿੰਦੇ ਸੰਗਤ ਨੂੰ ਦੱਸ ਦੇ ਮਾਈ। ਕਹਿਣ ਲੱਗੀ ਬਾਬਾ ਜੀ ਮੈਂ ਵਿਧਵਾ, ਉਮਰ ਮੇਰੀ ਵਡੇਰੀ ਹੈ, ਸੱਤਰ ਪਝੱਤਰ ਸਾਲ ਦੀ ਮੈਂ ਹੋ ਗਈ ਹਾਂ, ਕੋਈ ਔਲਾਦ ਨਹੀਂ ਹੈ, ਕੋਈ ਸਾਧਨ ਨਹੀਂ ਹੈ, ਮੈਂ ਲੋਕਾਂ ਦੇ ਘਰਾਂ ਦੇ ਅੰਦਰ ਪੀਣਾ ਪੀਂਦੀ ਹਾਂ, ਕੱਪੜੇ ਧੋਂਦੀ ਹਾਂ, ਥਾਂ ਲਿਪਦੀ ਹਾਂ, ਹੋਰ ਵੀ ਅਨੇਕਾਂ ਕਿਸਮ ਦੀ ਸੇਵਾ ਕਰਦੀ ਹਾਂ, ਤੇ ਮੈਨੂੰ ਕਿਸੇ ਦਿਨ ਤਿਉਹਾਰ ਦੇ ਉੱਤੇ ਇੱਕ ਪੈਸਾ ਦੇ ਦਿੰਦੇ ਨੇ, ਬਾਕੀ ਤਾਂ ਰੋਟੀ ਕੱਪੜਾ ਹੀ ਦਿੰਦੇ ਨੇ। ਤੇ ਮੈਂ ਤੁਹਾਡੇ ਦਰਸ਼ਨ ਕਰਨ ਨੂੰ ਲੋਚਦੀ ਸੀ, ਤੇ ਮੈਂ ਖਾਲੀ ਹੱਥ ਕਿਵੇਂ ਆਵਾਂ ਤੁਹਾਡੇ ਕੋਲ, ਖਾਲੀ ਆਉਂਦਾ ਖਾਲੀ ਵਾਪਸ ਜਾਂਦਾ।
ਇਹ ਮੈਂ ਇੱਕ ਸਾਲ ਦੇ ਅੰਦਰ ਮਹਾਰਾਜ ਜੋੜੇ ਸੀ। ਤੇ ਜੇ ਮੈਂ ਜੱਕੇ ਤੇ ਬੈਠ ਕੇ ਆਉਂਦੀ, ਤਾਂਗੇ ਤੇ ਬੈਠ ਕੇ ਆਉਂਦੀ, ਹੋਰ ਤਾਂ ਸਵਾਰੀ ਹੁੰਦੀ ਨਹੀਂ ਸੀ ਉਹਨਾਂ ਦਿਨਾਂ 'ਚ, ਤਾਂ ਮੇਰੇ ਕੋਲ ਪੈਸਾ ਨਹੀਂ ਸੀ। ਤੀਹ ਮੀਲ ਤੋਂ ਆਈਆਂ, ਤਿੰਨ ਦਿਨ ਮੈਨੂੰ ਲੱਗੇ ਨੇ, ਦਸ ਮੀਲ ਮੈਂ ਰੋਜ਼ ਤੁਰਦੀ ਹੁੰਦੀ, ਅਠਾਰਾਂ ਕਿਲੋਮੀਟਰ ਰੋਜ਼ ਤੁਰਦੀ ਸੀ। ਇੰਦੋਂ ਬਾਅਦ ਮੇਰੇ 'ਚ ਤਾਕਤ ਨਹੀਂ ਮਹਾਰਾਜ, ਫਿਰ ਮੈਂ ਇਸ ਤਰ੍ਹਾਂ ਦੇ ਨਾਲ ਤੁਹਾਡੇ ਕੋਲ ਪਹੁੰਚੀ ਹਾਂ। ਬਾਬਾ ਜੀ ਕਹਿਣ ਲੱਗੇ, ਕਿਉਂ ਸਾਧ ਸੰਗਤ ਜੀ, ਇਹ ਮਾਈ ਨੇ ਸਰਬੰਸ ਦਾਨ ਕਰਿਆ, ਇਹਦੀ ਤਾਕਤ ਇੰਨੀ ਹੋ ਸੀ ਪੰਜ ਪੈਸੇ, ਇਹ ਪੰਜ ਪੈਸੇ ਨਹੀਂ, ਇਹਨੇ ਸਰਬੰਸ ਦਾਨ ਕਰਤਾ। ਤੇ ਉਸ ਵੇਲੇ ਜਿਹੜੇ ਬੰਦੇ ਹਜ਼ਾਰਾਂ ਦੇ ਮਾਲਕ ਹੁੰਦੇ ਨੇ, ਉਹ ਦੂਸਰਿਆਂ ਨੂੰ ਦਿਖਾ ਕੇ ਜੇ ਪੰਜ ਸੌ ਰੁਪਈਆ ਵੀ ਮੱਥਾ ਟੇਕ ਦੇਣ, ਉਹ ਕੋਈ ਵੈਲਿਊ ਨਹੀਂ ਰੱਖਦਾ। ਜਿਹੜਾ ਗਰੀਬ ਹੈ, ਜਿਹਦਾ ਗੁਜ਼ਾਰਾ ਮਸਾਂ ਚੱਲਦਾ, ਉਹਦੀ ਤਾਂ ਕੌਡੀ ਵੀ ਪ੍ਰਵਾਨ ਹੋ ਜਾਂਦੀ ਹੈ। ਭਾਵ ਨਹੀਂ ਭਗਤ ਪਾਏ ਕੌਡੀ ਅਗਰ ਭਾਗ ਰੱਖੈ, ਤਾਂ ਇਹ ਗੁਰ ਸਰਬ ਨਿਧਾਨ ਦਾਨ ਦੇ। ਬਾਬਾ ਸਾਹਿਬ ਸਿੰਘ ਜੀ ਦੇ ਪਾਸ ਬਠਿੰਡੇ ਜ਼ਿਲ੍ਹੇ ਤੋਂ ਇੱਕ ਮਾਈ ਚੱਲ ਕੇ ਆਈ, ਕਿੱਥੇ ਊਨਾ ਸਾਹਿਬ, ਕਿੱਥੇ ਬਠਿੰਡਾ ਜ਼ਿਲ੍ਹਾ, ਸਿੱਧੇ ਬਸਤਰ ਪਹਿਨੇ ਹੋਏ ਨੇ। ਤੇ ਜਿਸ ਵਕਤ ਬਾਬਾ ਜੀ ਦੇ ਕੋਲ ਆ ਗਈ, ਕਿੰਨੇ ਦਿਨ ਲੱਗੇ ਉਹਨੂੰ ਆਉਂਦੀ ਆਉਂਦੀ ਨੂੰ, ਤੇ ਪਿੱਛੇ ਖੜੀ ਹੈ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਵੱਡੇ ਵੱਡੇ ਸਰਦਾਰ ਉੱਥੇ ਜਾਇਆ ਕਰਦੇ ਸੀ। ਆਪ ਦੇ ਦਰਬਾਰ ਦੇ ਵਿੱਚ ਕਾਲੀਨ ਵਿਛੇ ਹੁੰਦੇ ਕਾਬਲ ਕੰਧਾਰ ਦੇ, ਤੇ ਬਹੁਤ ਸਫਾਈ ਹੁੰਦੀ। ਮਾਤਾ ਆਪਣੇ ਵਸਤਰਾਂ ਨੂੰ ਦੇਖਦੀ ਹੈ, ਆਪਣੀ ਹਸਤੀ ਨੂੰ ਦੇਖਦੀ ਹੈ, ਤੇ ਵੱਡੇ ਵੱਡੇ ਸਰਦਾਰ ਬੈਠੇ ਹੈ, ਮਹਾਰਾਜਾ ਰਣਜੀਤ ਸਿੰਘ ਵੀ ਆਏ ਬੈਠੇ ਨੇ। ਤੇ ਉਸ ਵੇਲੇ ਬਾਬਾ ਜੀ ਨੇ ਮਾਈ ਵੱਲ ਦੇਖਿਆ, ਕਹਿਣ ਲੱਗੇ ਉਹ ਜਿਹੜੀ ਮਾਤਾ ਹੈ ਗਠੜੀ ਬੰਨੀ ਫਿਰਦੀ ਹੈ, ਉਹਨੂੰ ਕਹੋ ਲਿਆਵੇ ਸਾਡੇ ਕੋਲ। ਕੀ ਸੀਗਾ ਗਠੜੀ 'ਚ? ਪੰਜ ਸੇਰ ਬਾਜਰੀ ਪਾਈ ਹੋਈ ਸੀ। ਬਾਬਾ ਜੀ ਕਹਿੰਦੇ, ਮਾਤਾ ਤੈਂ ਸਾਡੇ ਉੱਤੇ ਬਹੁਤ ਉਪਕਾਰ ਕਰਿਆ, ਲਿਆ ਕੀ ਹੈ ਤੇਰੇ ਕੋਲ? ਬਾਬਾ ਜੀ ਮੈਂ ਗਰੀਬਣੀ ਆ, ਹੋਰ ਤਾਂ ਮੈਨੂੰ ਕੁਛ ਮਿਲਿਆ ਨਹੀਂ, ਸਾ- ਬਾਜਰਾ ਬੀਜਿਆ ਹੋਇਆ ਸੀ, ਮੈਂ ਪੰਜ ਸੇਰ ਬਾਜਰਾ ਲੈ ਕੇ ਆਈ। ਕਹਿੰਦੇ ਧੰਨ ਹੈ ਮਾਤਾ, ਧੰਨ ਹੈ ਤੂੰ, ਕਿੱਥੇ ਬਠਿੰਡਾ ਜ਼ਿਲ੍ਹਾ, ਕਿੱਥੇ ਤੂੰ ਊਨਾ ਸਾਹਿਬ ਪਹਾੜ ਦੀਆਂ ਜੜ੍ਹਾਂ 'ਚ, ਕਿੰਨੇ ਦਿਨ ਤੂੰ ਸਿਰ ਤੇ ਚੱਕ ਕੇ ਲਿਆਈ ਹੈ ਪੰਜ ਸੇਰ ਬਾਜਰੀ, ਤੈਂ ਤਾਂ ਸਾਡੇ ਤੇ ਉਪਕਾਰ ਕਰਤਾ। ਇਹ ਕਹਿੰਦੇ ਸਾਡਾ ਰਲਿਆ ਹੋਇਆ ਸੀ ਅੰਨ, ਸਾਨੂੰ ਛਕਣ ਵਾਸਤੇ ਉੱਥੇ ਜਾਣਾ ਪੈਣਾ ਸੀ, ਤੈਂ ਇੱਥੇ ਹੀ ਲਿਆ। ਤਾਂ ਕਹਿੰਦੇ ਲਾਂਗਰੀ ਸਿੰਘ ਨੂੰ ਬੁਲਾਓ। ਕਹਿੰਦੇ ਪ੍ਰੇਮੀਆ ਆਹ ਬਾਜਰੀ ਲੈ ਲੈ ਤੇ ਸਾਡਾ ਪ੍ਰਸ਼ਾਦਾ ਇਸ ਦਾ ਹੀ ਬਣਾਇਆ ਕਰੀ ਹੁਣ ਜਦ ਤੱਕ ਮੁੱਕਦੀ ਨਹੀਂ। ਸੋ ਕਿੰਨੀ ਪ੍ਰਸੰਨਤਾ ਹੁੰਦੀ ਹੈ। ਸੋ ਇਸ ਤਰ੍ਹਾਂ ਦੇ ਨਾਲ ਸਾਰੀ ਸੰਗਤ ਵੱਧ ਤੋਂ ਵੱਧ ਗਿਫਟ ਜੋੜਦੀ ਹੈ, ਭੇਟਾਵਾਂ ਜੋੜਦੀ ਹੈ, ਵਸਤਰ ਲੈ ਕੇ ਜਾ ਰਹੇ ਨੇ, ਹੋਰ ਅਨੇਕਾਂ ਕਿਸਮ ਦੇ ਕੋਈ ਸ਼ਸਤਰ ਖਰੀਦ ਰਿਹਾ ਹੈ, ਕੋਈ ਬਰਤਨ ਲੈ ਰਿਹਾ ਹੈ, ਆਪਣੀਆਂ ਆਪਣੀਆਂ ਭੇਟਾਂ ਲੈ ਕੇ ਸਾਰੇ ਗੁਰੂ ਮਹਾਰਾਜ ਵੱਲ ਤਿਆਰ ਹੋ ਰਹੇ ਨੇ। ਅਖੀਰ ਅਰਦਾਸ ਹੋਈ, ਇਕੱਠ ਹੋਇਆ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ, ਪਾਤਸ਼ਾਹ ਤੇਰੇ ਦਰਸ਼ਨ ਵਾਸਤੇ ਸੰਗਤ ਆ ਰਹੀ ਹੈ, ਅੰਗ ਸੰਗ ਹੋ ਕੇ ਸਹਾਇਤਾ ਕਰਨਾ। ਉਸ ਵੇਲੇ ਸੰਗਤ ਤੁਰ ਜਾਂਦੀ ਹੈ ਤੇ ਤੁਰਦੇ ਹੋਏ ਗੱਲਾਂ ਮਾਰਦੇ ਨਹੀਂ ਜਾਂਦੇ।
ਤੇ ਉਸ ਵੇਲੇ ਉਹਨਾਂ ਦੇ ਚਿੱਤ ਚੋਂ ਅਰਦਾਸਾਂ ਉੱਠਦੀਆਂ, ਮਨ ਦੇ ਵਿੱਚ ਬਲਬਲੇ ਉੱਠਦੇ ਨੇ। ਉਸ ਵੇਲੇ ਇਸ ਤਰ੍ਹਾਂ ਦੇ ਸ਼ਬਦ ਪੜ੍ਹਦੇ ਹੋਏ ਜਾ ਰਹੇ ਨੇ। ਗੁਰਾਂ ਦੇ ਦਰਸ਼ਨ ਤਾਈਂ ਮੇਰਾ ਮਨ ਲੋਚਦਾ, ਗੁਰਾਂ ਦੇ ਦਰਸ਼ਨ ਤਾਈਂ ਮੇਰਾ ਮਨ ਲੋਚਦਾ। ਗੁਰਾਂ ਦੇ ਦਰਸ਼ਨ ਤਾਈਂ ਮੇਰਾ ਮਨ ਲੋਚਦਾ, ਗੁਰਾਂ ਦੇ ਦਰਸ਼ਨ ਤਾਈਂ ਮੇਰਾ ਮਨ ਲੋਚਦਾ। ਗੁਰਾਂ ਦੇ ਦਰਸ਼ਨ ਤਾਈਂ ਮੇਰਾ ਮਨ ਲੋਚਦਾ, ਗੁਰਾਂ ਦੇ ਦਰਸ਼ਨ ਤਾਈਂ ਮੇਰਾ ਮਨ ਲੋਚਦਾ।